ਅਬ ਜੋ ਆਪਣਾ ਪਾਣੀਆਂ ਦੀ ਕਲੈਕਸ਼ਨ ਕਰੋਗੇ ਤੁਸੀਂ, ਪਾਣੀ ਵਾਟਰ ਬਾਕਸ ਲੱਗ ਰਹੇ ਨੇ, ਕੀ ਕਹੋਗੇ ਇਹਦੇ ਬਾਰੇ? ਪਿੰਡ ਸਾਥ ਦੇ ਰਿਹਾ?
ਪਿੰਡ ਸਾਥ ਦੇ ਰਿਹਾ। ਅੱਛਾ। ਯਾਰ, ਹੁਣ ਐਂ ਲਾ ਲਾ, ਜੇ ਆਪਾਂ ਮੈਂ ਹੀ ਲਾਵਾਂ ਆਪਦੇ ਘਰੇ, 50-60 ਹਜ਼ਾਰ ਰੁਪਈਆ ਲੱਗਦਾ। ਅੱਛਾ। ਇਹ 1000 ਰੁਪਈਏ 'ਚ ਮਿਲ ਰਿਹਾ ਹੈ। ਨਾਲੇ ਸ਼ੁੱਧ ਪਾਣੀ ਆਪਾਂ 300 ਤੇ ਲਾਵਾਂਗੇ, 800 ਫੁੱਟ ਤੋਂ ਪਾਣੀ ਆਉਣਾ।
ਨਾਲੇ ਉਮਰ ਭਰ ਵਾਸਤੇ।
ਹਾਂ ਬਾਈ, ਸਾਰਿਆਂ ਤੋਂ ਵਧੀਆ ਕੰਮ ਆ।
ਜਾਣੀ ਤੁਸੀਂ ਪਿੰਡ ਦਾ ਪੂਰਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਪਿੰਡ ਦਾ ਪੂਰਾ ਸਹਿਯੋਗ ਮਿਲ ਰਿਹਾ।
ਠੀਕ ਹੈ ਜੀ।
ਬਾਅਦ ਲੈ ਕੇ ਪਿੰਡ ਦੇ ਪ੍ਰੋਜੈਕਟ ਦਾ ਕੰਮ ਸ਼ੁਰੂ ਕਰਨ ਵਾਸਤੇ ਲੋਕਾਂ ਸੰਗਤ ਨਾਲ ਰਾਏ ਮਸ਼ਵਰਾ ਤੇ ਆਪਦੇ ਪਿੰਡ ਨੂੰ ਦੱਸਣਾ ਚਾਹੁੰਦੇ ਆ ਵੀ ਆਪਣਾ ਜਿਹੜਾ ਵਾਅਦਾ ਸੀ ਦੋ ਵਾਟਰ ਬਾਕਸਾਂ ਦਾ, ਪਾਣੀ ਤੋਂ ਕੰਨੀਓ ਪਿੰਡ ਬਹੁਤ ਔਖਾ ਸੀ, ਉਹ ਮੰਤਰੀ ਸਾਹਿਬ ਨੇ, ਭਗਵੰਤ ਮਾਨ ਸਰਕਾਰ ਨੇ ਸਾਡੀ ਸੁਣੀ ਹੈ। ਸਾਨੂੰ 6.5 ਕਰੋੜ ਰੁਪਈਆ ਜਿਹੜਾ ਜਾਰੀ ਹੋ ਗਿਆ, ਉਹਦੇ ਵਾਸਤੇ ਅਸੀਂ ਕੁਝ ਪਰਸੈਂਟ ਜੋ ਪੈਸਾ ਪਿੰਡ ਨੇ ਭਰਨਾ ਹੁੰਦਾ ਹੈ, 18,12,000 ਰੁਪਈਆ ਟੋਟਲ ਅਮਾਉਂਟ ਜੋ ਪਿੰਡ ਨੇ ਭਰਨੀ ਆ। ਉਹ 'ਚ ਅਸੀਂ ਨੇ ਇਹ ਰੱਖਿਆ ਪੰਚਾਇਤ ਨੇ ਵੀ 800 ਰੁਪਈਆ ਐਸਸੀ ਪਰਿਵਾਰ ਤੇ 1000 ਰੁਪਈਆ ਜਨਰਲ ਪਰਿਵਾਰ ਆ। ਤਕਰੀਬਨ ਆਪਣੇ ਪਿੰਡ ਦੀ 2600 ਦੇਹਲੀ ਹੈ। ਅਸੀਂ ਇਹ ਮੰਨਿਆ ਵੀ ਕੁਝ ਚਲੋ ਗਰੀਬ ਵੀ ਕੋਈ ਹਾਲਾਤਾਂ ਕਾਰਨ ਨਹੀਂ ਵੀ ਦੇ ਸਕਦਾ, ਵੀ ਆਪਾਂ ਇਹ ਮੰਨੀਏ ਵੀ ਜੋ ਵੀ ਕਲੈਕਸ਼ਨ ਹੋਊਗੀ ਜਿੰਨੀ ਵੀ ਸਲਿੱਪਾਂ ਛਪਾ ਕੇ ਬਕਾਇਦਾ ਪੰਚਾਇਤ ਦੇ ਨਾਂ ਤੇ, ਵਾਟਰ ਸਪਲਾਈ ਵਿਭਾਗ ਦੇ ਨਾਂ ਤੇ, ਇਹਨਾਂ ਪੈਸਿਆਂ 'ਚ ਹੀ 1000 ਰੁਪਏ 'ਚ ਜਨਰਲ ਵਰਗ ਨੂੰ ਕਨੈਕਸ਼ਨ ਦਿੱਤਾ ਜਾਊਗਾ, 800 'ਚ ਐਸਸੀ ਵਰਗ ਨੂੰ ਕਨੈਕਸ਼ਨ ਦਿੱਤਾ ਜਾਊਗਾ। ਜਿਹੜਾ ਬੰਦਾ ਅੱਜ ਆਪਾਂ ਨੂੰ ਕਨੈਕਸ਼ਨ ਦੇ ਪੈਸੇ ਨਹੀਂ ਦੇਊਗਾ, ਜਾਣਬੁੱਝ ਕੇ ਨਹੀਂ ਦੇਊਗਾ, ਉਹ ਤੋਂ ਦੁੱਗਣੇ ਪੈਸੇ ਕਨੈਕਸ਼ਨ ਦੇ ਲਏ ਜਾਣਗੇ। ਐਸਸੀ ਵਾਲੇ ਤੋਂ 1600, ਜਨਰਲ ਵਾਲੇ ਤੋਂ 2000। ਉਦੋਂ ਬਾਅਦ ਇਹ ਵਾਟਰ ਬਾਕਸ ਜਦੋਂ ਪ੍ਰੋਜੈਕਟ ਆਪਣੇ ਬਣ ਕੇ ਤਿਆਰ ਹੋ ਗਏ, ਪੰਚਾਇਤ ਦੇ ਹੈਂਡਓਵਰ ਕਰੂਗੀ ਸਰਕਾਰ, ਪੰਚਾਇਤ ਨੂੰ ਇਹ ਸੰਭਾਊਗੀ, ਪੰਚਾਇਤ ਨੇ ਚਲਾਉਣੇ ਨੇ, ਪੰਚਾਇਤ ਨੇ ਉਹ 'ਚ ਦੋ ਮੁਲਾਜ਼ਮ ਰੱਖਣੇ ਨੇ, ਤਿੰਨ ਰੱਖਣੇ ਨੇ, ਪੰਚਾਇਤ ਨੇ ਉਹਨੂੰ ਤਨਖਾਹ ਦੇਣੀ ਆ, ਪੰਚਾਇਤ ਨੇ ਕਨੈਕਸ਼ਨ ਦੇਣੇ ਨੇ।
ਇਹ ਜਿਹੜਾ ਪੈਸਾ ਇਕੱਠਾ ਕਰੋਗੇ, ਮੰਨ ਲਓ ਐਸਸੀ ਤੋਂ ਕਿੰਨਾ, 800 ਜੀ?
800 ਜੀ।
ਜਨਰਲ ਤੋਂ 1000 ਰੁਪਇਆ ਪ੍ਰਤੀ ਘਰ। ਇਹ ਘਰ ਘਰ ਜਾਓਗੇ ਕਿਵੇਂ, ਇਹਦਾ ਕੀ ਰੱਖਿਆ ਪ੍ਰੋਸੀਜਰ ਵੀ ਕਿਵੇਂ?
ਅਸੀਂ ਦੋ ਦੋ ਮੈਂਬਰਾਂ ਨੂੰ ਡਿਊਟੀ ਲਾ ਕੇ, ਜਿਵੇਂ ਜਿਵੇਂ ਵਾਰਡ ਨੇੜੇ ਨੇ, ਤਿੰਨ ਤਿੰਨ ਨੂੰ, ਦੋ ਦੋ ਨੂੰ, ਜਿਵੇਂ ਜਿਵੇਂ ਉਹਨਾਂ ਦੇ ਵਾਰਡਾਂ ਦੇ ਆਪ 'ਚ ਘਰ ਨੇ, ਰਲਵੇਂ ਮਿਲਵੇਂ ਉਹਨਾਂ ਦੇ ਨਾਲ ਅਸੀਂ ਸੰਗਤ ਨੂੰ ਸਹਿਯੋਗ ਮੰਗਦੇ ਆ ਵੀ ਜਿਵੇਂ ਤੁਸੀਂ ਨੇ ਸਾਨੂੰ ਚੁਣਿਆ, ਸਾਡਾ ਉਦੋਂ ਸਾਥ ਦਿੱਤਾ ਹੈ, ਉਸੇ ਤਰ੍ਹਾਂ ਸਾਥ ਦੇ ਕੇ ਅਸੀਂ ਪਿੰਡ ਦੇ ਹੋਰ ਵੀ ਕੰਮ ਖੁਸ਼ੀ-ਖੁਸ਼ੀ ਜਾਈਏ, ਅਸੀਂ ਵੀ ਚੰਡੀਗੜ੍ਹ ਖੁਸ਼ੀ-ਖੁਸ਼ੀ ਜਾਈਏ ਮੰਤਰੀ ਲਵੇ, ਅਸੀਂ ਝਿੜਕਾਂ ਖਾ ਕੇ ਵੀ ਕਹੀਏ ਵੀ ਸਾਡੇ ਪਿੰਡ ਨੂੰ ਕੰਮ ਦਿਓ ਜੀ, ਸਾਡਾ ਆਹ ਕੰਮ ਕਰੋ ਜੀ, ਤਾਂ ਜੋ ਪਿੰਡ ਤਰੱਕੀ ਕਰੇ। ਤਰੱਕੀ ਤਾਂ ਕਰੂਗਾ ਜੇ ਪਿੰਡ ਦੇ ਲੋਕ ਸਾਡਾ ਸਾਥ ਦੇਣਗੇ। ਤੇ ਵੀ ਜਾਣਾ ਹੈ, ਟਿੱਬੀ ਤੇ ਵੀ ਜਾਣਾ ਹੈ। ਜਿੰਨੇ ਘਰ ਆਪਣੇ ਹੋਰ ਰੋਡਾਂ ਤੇ ਰਹਿੰਦੇ ਨੇ, ਕੱਲੀ ਨੰਗਲ ਵਾਲੇ ਰੋਡ ਨੂੰ ਛੱਡ ਕੇ, ਉੱਥੇ ਕੋਈ ਮਕਾਨ ਨਹੀਂ ਹੈਗਾ। ਸਾਰੇ ਮਕਾਨਾਂ ਨੂੰ ਪਾਈਪਲਾਈਨ ਆਪਾਂ ਨੇ ਦੇਣੀ ਹੈ। ਕਈ ਵਾਰੀ ਜੀ, ਚਲੋ ਨਕਸ਼ਾ ਅਸੀਂ ਨੇ ਬਣਾਇਆ ਵਧੀਆ, ਕਈ ਵਾਰੀ ਕੋਈ ਗਲੀ ਰਹਿ ਜਾਂਦੀ ਹੈ, ਬਹੁਤ ਬਰੀਕੀ ਨਾਲ ਬਣਾਇਆ, ਵੈਸੇ ਤਾਂ ਕੋਈ ਛੱਡੀ ਨਹੀਂ। ਅਸੀਂ ਉੱਥੇ ਵੀ ਮੌਕੇ ਤੇ ਪਾਈਪ ਦੇਵਾਂਗੇ ਜਿੱਥੇ ਚਾਰ ਘਰ ਹੋਏ।
ਤੇ ਵਾਟਰ ਬਾਕਸ ਲੱਗਣ ਤੋਂ ਬਾਅਦ ਕੋਈ ਬਿੱਲ ਦਾ ਵੀ ਹੈਗਾ ਇਹਦਾ ਕੋਈ?
ਬਿੱਲ ਦਾ ਜੀ ਦੇਖੋ, ਉਹ ਸਰਕਾਰ ਦੀ ਕੀ ਗਾਈਡਲਾਈਨ ਆਉਂਦੀ ਹੈ ਵੀ 20 ਰੁਪਏ ਰੱਖੋ, 10 ਰੁਪਏ ਰੱਖੋ, ਜਾਂ ਆਪਾਂ ਤਨਖਾਹ ਦੇ ਹਿਸਾਬ ਨਾਲ ਜਿਵੇਂ ਮੁਲਾਜ਼ਮ ਰੱਖਾਂਗੇ, ਬਿੱਲ ਵੀ ਭਰਨਾ ਹੋਊਗਾ ਜੀ ਦੋਏ ਵਾਟਰ ਬਾਕਸਾਂ ਦਾ। 2.5-2.5 ਲੱਖ ਲੀਟਰ ਦੀਆਂ ਦੋ ਟੈਂਕੀਆਂ ਬਣਦੀਆਂ ਨੇ, ਇੱਕ ਵਾਟਰ ਬਾਕਸ ਬਣਨਾ ਜੀ ਆਪਣਾ ਜਿੱਥੇ ਚੱਲ ਰਿਹਾ ਇੱਥੇ, ਇੱਕ ਰੋਜਾ ਪੱਤੀ ਚ ਨਵਾਂ।
ਰੋਜਾ ਪੱਤੀ ਚ।
ਹਾਂਜੀ।
ਤੇ ਇਹ ਫਿਰ ਪੰਚਾਇਤਾਂ ਨੂੰ ਸੰਭਾਇਆ ਜਾਊ ਕਿ ਸਰਕਾਰ ਸਾਂਭੂਗੀ?
ਪੰਚਾਇਤਾਂ ਨੂੰ।
ਠੀਕ ਹੈ। ਇਹ ਗੱਲ ਤਾਂ ਨਹੀਂ ਹੋਊਗੀ ਜਿਵੇਂ ਪੰਚਾਇਤਾਂ ਨੂੰ ਪਹਿਲਾਂ ਸੰਭਾਏ ਤੇ ਕੈਪਟਨ ਅਮਰਿੰਦਰ ਸਿੰਘ ਨੇ।
ਜੀ।
ਜੇ ਕਹਿ ਦਈਏ ਵੀ ਸਾਰਿਆਂ ਦਾ ਜਖੇਪਲ, ਹੋਰ ਪਿੰਡਾਂ 'ਚ ਅਸੀਂ ਗਿਆਂਗੇ ਵੀ ਜੰਮੀ ਬਿਲਕੁਲ ਕਬਾੜ ਬਣ ਗਏ ਉਹ ਲੋਕ, ਰੂੜੀਆਂ।
ਕਦੋਂ ਕਲੈਕਸ਼ਨ ਸ਼ੁਰੂ ਕਰੋਗੇ? ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਜਾਏਗਾ ਸਾਰਾ ਪ੍ਰੋਜੈਕਟ?
ਇਹ ਜੀ 6.5 ਕਰੋੜ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ, 18,12,000 ਰੁਪਏ ਪਿੰਡ ਵੱਲੋਂ।
ਤੇ ਕਦੋਂ ਕਲੈਕਸ਼ਨ ਸ਼ੁਰੂ ਕਰੋਗੇ ਜੀ?
ਇਹ ਜਦੋਂ ਆਪਣੀ ਪਿੰਡ ਦੀ ਕਲੈਕਸ਼ਨ ਸ਼ੁਰੂ ਹੋ ਕੇ ਅਸੀਂ ਪੈਸੇ ਜਮ੍ਹਾਂ ਕਰਾਤੇ ਜੀ, ਉਸ ਤੋਂ 20-25 ਦਿਨਾਂ ਬਾਅਦ ਇਹ ਕੰਮ ਸ਼ੁਰੂ ਹੋ ਜੂ।
ਹੁਣ ਆਪਣੇ ਕੋਲ ਕਿੰਨਾ ਪੈਸਾ ਆ ਚੁੱਕਿਆ ਜੀ ਉਧਰੋਂ ਸਰਕਾਰ ਵੱਲੋਂ ਜੀ ਆਪਾਂ ਗੱਲ 6.5 ਕਰੋੜ।
ਸਰਕਾਰ ਵੱਲੋਂ 6.5 ਕਰੋੜ।
ਨਾਲੇ
ਤੁਸੀਂ ਵੀ ਰੱਖਿਓ ਗੱਲ ਇਹ, ਹੋਰ ਪਿੰਡਾਂ ਨੂੰ ਵੀ, ਪੂਰੇ ਪੰਜਾਬ ਨੂੰ ਇਹ ਗੱਲ ਇਹ ਵੀ ਜਿਵੇਂ ਬਿਜਲੀ ਦੇ ਬਿੱਲ ਆਉਂਦੇ ਨੇ ਇਹਦੇ ਵੀ ਬਿੱਲ ਇਸ ਤਰ੍ਹਾਂ ਹੋਣ ਤਾਂ ਲੋਕ ਡਰਦੇ ਭਰਨ, ਨਹੀਂ ਕਨੈਕਸ਼ਨ ਕੱਟਿਆ ਜਾਊਗਾ।
ਜੀ, ਜੀ, ਜੀ।
ਇਹ ਗੱਲ ਜ਼ਰੂਰ ਰੱਖਿਓ ਤੁਸੀਂ।
ਇਹ ਤਾਂ ਜੀ ਦੇਖੋ ਵੋਟ ਰਾਜ ਹੈ, ਉਹ 'ਚ ਜਿਹੜੇ ਵੋਟਰ, ਜਿਹੜੇ ਬੰਦੇ ਨੇ ਕੋਈ ਵੋਟਾਂ 'ਚ ਖੜਾ ਹੁੰਦਾ, ਇਲੈਕਸ਼ਨ ਲੜਨੀ ਹੁੰਦੀ ਹੈ, ਉਹ ਸਖਤ ਫੈਸਲਾ ਲੈ ਲੈਂਦਾ, ਪਰ ਸਖਤ ਫੈਸਲੇ ਲੈ ਕੇ ਹੀ ਕੰਮ ਚੱਲਣਗੇ ਪਿੰਡਾਂ ਦੇ, ਨਹੀਂ ਸਾਰੇ ਪਿੰਡ ਖੰਡਰ ਬਣ ਜਾਣਗੇ। ਬੁਰਾ ਹਾਲ ਹੈ, ਸਫਾਈ ਦਾ ਬੁਰਾ ਹਾਲ ਹੈ। ਬਾਕੀ ਸਾਡੀ ਹੋਰ ਵੀ ਬੇਨਤੀ ਹੈ ਜੀ, ਅਸੀਂ ਲੋਕਾਂ ਨੂੰ ਇਹ ਵੀ ਕਹਿੰਦੇ ਵੀ ਆਪੋ ਆਪਦੇ ਬਾਰਾਂ ਦੀ ਸਫਾਈ, ਨਾਲੀ ਦੀ ਸਫਾਈ, ਜਿੱਥੇ ਨਹੀਂ ਕਰ ਸਕਦਾ ਕੋਈ ਸਾਂਝਾ ਥਾਂ ਹੈ, ਉੱਥੇ ਸਾਨੂੰ ਦੱਸੋ, ਅਸੀਂ ਇੱਥੇ 10 ਵਾਰ ਕਰੀਏ ਕਰਾਵਾਂਗੇ।
ਪੂਰਾ ਸਹਿਯੋਗ ਕਰ ਰਹੇ ਹੋ?
ਹਾਂ, ਪੂਰਾ।
ਅੱਛੇ, ਜਦੋਂ ਮੈਂ ਤੁਹਾਡੇ ਪਹਿਲਾਂ
ਕਿਉਂ ਜੀ, ਵਧੀਆ ਚੱਲ ਰਿਹਾ ਕੰਮ ਪਿੰਡ ਦਾ?
ਵਧੀਆ, ਵਧੀਆ।
ਸਹਿਮਤ ਹੋ, ਸਹਿਮਤ ਹੋ?
ਹਾਂ, ਹਾਂ, ਪਾਣੀ ਵਾਸਤੇ ਫਿਰ ਇੱਕ ਸਹਿਮਤ ਹੈ।
ਠੀਕ ਹੈ ਜੀ।
ਚੰਗਾ ਜਲ ਮਿਲੂਗਾ।
ਠੀਕ ਹੈ।
ਸਾਡੇ ਬੁੱਢੇ ਦੇ ਗੋਡੇ ਨਹੀਂ ਦੁਖਣਗੇ।
ਠੀਕ ਹੈ, ਠੀਕ ਹੈ।
ਬਿਮਾਰੀਆਂ, ਗੋਡੇ ਦੁਖਦੇ ਨੇ, ਇਹ ਵੀ ਨਹੀਂ ਦੁਖਣਗੇ ਜਦੋਂ ਸਹੀ ਪਾਣੀ ਮਿਲੂ।
ਹਾਂਜੀ।
ਇਹ ਪਾਣੀ ਦੀ ਬਹੁਤ ਪ੍ਰੋਬਲਮ ਹੈ।
ਕਿਉਂ ਜੀ ਅੱਬੀ, ਵਧੀਆ ਕੰਮ ਆਣਾ ਪਿੰਡ ਦਾ?
ਟੌਪ ਦਾ। ਮੈਂ ਬੋਰ ਲਵਾਉਣਾ ਬਹੁਤ ਔਖਾ, ਅੱਜ ਗਰੀਬ ਨੂੰ 50,000 ਲੱਗਦਾ ਗਾ, 60।
ਅੱਛਾ ਜੀ।
ਹਾਂ, ਬਿੱਲ ਭਰਨਾ ਕਿੱਡੀ ਕੁ ਗੱਲ ਆ ਗਈ।
ਪੂਰਾ ਸਹਿਯੋਗ ਕਰ ਰਹੇ ਹੋ?
ਹਾਂ, ਪੂਰਾ।
ਅੱਛੇ, ਜਦੋਂ ਮੈਂ ਤੁਹਾਡੇ ਪਹਿਲਾਂ
ਕਿਉਂ ਜੀ, ਵਧੀਆ ਚੱਲ ਰਿਹਾ ਕੰਮ ਪਿੰਡ ਦਾ?
ਵਧੀਆ, ਵਧੀਆ।
ਸਹਿਮਤ ਹੋ, ਸਹਿਮਤ ਹੋ?
ਹਾਂ, ਹਾਂ, ਪਾਣੀ ਵਾਸਤੇ ਫਿਰ ਇੱਕ ਸਹਿਮਤ ਹੈ।
ਠੀਕ ਹੈ ਜੀ।
ਚੰਗਾ ਜਲ ਮਿਲੂਗਾ।
ਠੀਕ ਹੈ।
ਸਾਡੇ ਬੁੱਢੇ ਦੇ ਗੋਡੇ ਨਹੀਂ ਦੁਖਣਗੇ।
ਠੀਕ ਹੈ, ਠੀਕ ਹੈ।
ਬਿਮਾਰੀਆਂ, ਗੋਡੇ ਦੁਖਦੇ ਨੇ, ਇਹ ਵੀ ਨਹੀਂ ਦੁਖਣਗੇ ਜਦੋਂ ਸਹੀ ਪਾਣੀ ਮਿਲੂ।
ਹਾਂਜੀ।
ਇਹ ਪਾਣੀ ਦੀ ਬਹੁਤ ਪ੍ਰੋਬਲਮ ਹੈ।
ਸਾਰੇ ਹੁਣ ਇੱਕੋ ਜਿਹੇ ਆ, ਠੀਕ ਹੈ? ਅਸੀਂ ਕਿਸੇ ਨੂੰ ਕੋਈ ਫਰਕ ਨਹੀਂ ਸਮਝਿਆ ਵੀ ਕੰਮ ਕਰੋ। ਜਿੰਨੇ ਕੰਮ ਹੋਏ ਨੇ ਆਪਣੇ, ਉਹਨਾਂ ਦੀ ਕਾਰਵਾਈਆਂ ਦੇ ਮਤੇ ਬਾਅਦ ਚ ਪੈਂਦੇ ਨੇ, ਕੰਮ ਅਸੀਂ ਪਹਿਲਾਂ ਕਰਦੇ ਨੇ ਵੀ ਆਹ ਚੱਕੋ ਭਾਈ।
ਪੰਚਾਇਤ ਮੇਰਾ ਪੂਰਾ ਸਾਥ ਦੇ ਰਹੀ ਹੈ ਜੀ, ਸਾਰੇ ਮੈਂਬਰ।
ਕਰਦੇ ਹੋ ਸਾਰੇ ਲੱਗ ਲਗਾ ਕੇ ਇਕੱਠੇ ਰਹੋਗੇ ਤਾਂ ਕੰਮ ਹੋ ਹੀ ਜਾਣਗੇ।
ਹੋ ਹੀ ਜਾਣਗੇ, ਚੱਲੀ ਜਾਊਗਾ ਕੰਮ।